ਆਪਣਾ ਜੀਵਨ ਸਰਨਾ ਕਰਨਾ ਕਰੀਏ। ਇੱਕ ਸ਼ਬਦ ਆਪਾਂ ਰੋਜ਼ ਵਿਚਾਰਦੇ ਹਾਂ। ਅੱਜ ਦਾ ਜੋ ਸ਼ਬਦ ਹੈ, ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦਾ ਅਸ਼ਟਪਦੀ ਦੇ ਰੂਪ ਵਿੱਚ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ 419 ਤੇ ਸੁਭਾਈਮਾਨ ਹੈ। ਸੋ ਦਾਸ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇੱਕ ਸ਼ਬਦ ਰੋਜ਼ ਆਪਾਂ ਵਿਚਾਰੀਏ, ਉਸ ਸ਼ਬਦ ਦੇ ਮੇਨ ਥੀਮ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਨਾ ਕਰੀਏ। ਇਹ ਤਾਂ ਹੋਏਗਾ ਜੇ ਅਸੀਂ ਬਾਣੀ ਪੜ੍ਹਾਂਗੇ। ਸੋ ਆਸਾ ਮਹੱਲਾ ਪਹਿਲਾ। ਮਨਸਾ ਮਨੇ ਸਮਾਈ ਲੈ, ਭਵਜਲ ਸਚ ਤਰਣਾ। ਮਾਇਕ ਫੁਰਨੇ ਸਾਨੂੰ ਹਮੇਸ਼ਾ ਆਉਂਦੇ ਨੇ, ਤੇ ਜੇ ਕਿਤੇ ਇਹਨਾਂ ਮਾਇਕ ਫੁਰਨਿਆਂ ਨੂੰ ਅੰਦਰ ਹੀ ਲੀਨ ਕਰ ਲਈਏ, ਸਮਾਪਤ ਕਰ ਦਈਏ, ਤੇ ਫੇਰ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕੀਦਾ ਹੈ। ਇਸ ਸ਼ਬਦ ਵਿੱਚ ਗੁਰੂ ਜੀ ਇੱਕ ਜਮਦੂਤ ਨੂੰ ਲੈਣਗੇ। ਕਿਹੜਾ ਜਮਦੂਤ? ਲਾਲਚ, ਲੋਭ, ਕਾਮ, ਕ੍ਰੋਧ, ਲੋਭ, ਜਿਹੜਾ ਕਿ ਤੀਜੇ ਨੰਬਰ ਤੇ ਆਉਂਦਾ ਹੈ। ਇਸ ਲੋਭ ਨੂੰ ਲੈਣਗੇ ਤੇ ਇਸ ਲੋਭ ਦੀ ਗੱਲ ਕਰਨਗੇ। ਹੁਣ ਸਾਨੂੰ ਲਾਲਚ ਆਇਆ, ਲੋਭ ਆਇਆ, ਅਸੀਂ ਕੀ ਕਰਾਂਗੇ? ਮਾਇਕ ਫੁਰਨਾ ਆ ਗਿਆ, ਅਸੀਂ ਉਸ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਝੂਠ, ਫਰੇਬ, ਠੱਗੀ, ਜੋ ਵੀ ਸਾਡਾ ਕਿਵੇਂ ਵੀ ਸੂਤ ਆਇਆ, ਅਸੀਂ ਉਸ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਜੇ ਕਿਤੇ ਇਹ ਲਾਲਚ ਦਾ ਫੁਰਨਾ ਆਵੇ ਹੀ ਨਾ, ਇਹ ਲਾਲਚ ਸਾਡੇ ਅੰਦਰ ਜਾਗੇ ਹੀ ਨਾ, ਇਸ ਨੂੰ ਅਸੀਂ ਮਨ ਦੇ ਵਿੱਚ ਹੀ ਸਮਾ ਲਈਏ, ਤੇ ਫਿਰ ਸਾਨੂੰ ਇਹ ਤੰਗ ਨਹੀਂ ਕਰੇਗਾ, ਸਾਨੂੰ ਇਹ ਫੁਰਨਾ ਤੰਗ ਨਹੀਂ ਕਰੇਗਾ। ਅਸੀਂ ਇਸ ਲਾਲਚ ਵਾਲੇ ਰੋਗ ਤੋਂ ਬਚ ਜਾਵਾਂਗੇ, ਯਾਨੀ ਸੰਸਾਰ ਤੋਂ ਸੁਰਖਰੂ ਹੋ ਕੇ ਜਾਵਾਂਗੇ। ਆਦਿ ਜੁਗਾਦਿ ਦਿਆਲ ਤੂੰ ਠਾਕੁਰ ਤੇਰੀ ਸਰਣਾ। ਹੁਣ ਇਹ ਲਾਲਚ ਵਾਲੀ ਬਿਰਤੀ ਸਾਡੇ ਵਿੱਚ ਕਿੱਥੋਂ ਆਈ ਹੈ? ਇਹ ਵੀ ਉਸ ਮਾਲਕ ਦਾ ਪਾਇਆ ਹੋਇਆ ਇੱਕ ਫੁਰਨਾ ਹੈ। ਇਸ ਕਰਕੇ ਜਦੋਂ ਅਸੀਂ ਨਹੀਂ ਸੀ ਬਣੇ, ਉਹ ਮਾਲਕ ਉਦੋਂ ਵੀ ਸੀ, ਜਦੋਂ ਅਸੀਂ ਬਣ ਗਏ ਉਦੋਂ ਵੀ ਉਹ ਮਾਲਕ ਹੈ, ਤੇ ਉਹ ਹਮੇਸ਼ਾ ਸਾਡੇ ਉੱਤੇ ਕਿਰਪਾ ਕਰਨ ਵਾਲਾ ਹੈ, ਯਾਨੀ ਉਸ ਦਾ ਹੁਕਮ ਹਮੇਸ਼ਾ ਸਾਡੇ ਉੱਤੇ ਇੱਕ ਰਸ ਵਰਤ ਰਿਹਾ ਹੈ। ਤੇ ਫਿਰ ਐਸ ਕਰਕੇ ਅਸੀਂ ਉਸ ਮਾਲਕ ਦੀ ਸ਼ਰਨ ਲਈਏ, ਸਤਿਗੁਰੂ ਜੀ ਅਸੀਂ ਤੇਰੀ ਸ਼ਰਨ ਲਈ ਹੈ, ਸਾਡੇ ਉੱਤੇ ਕਿਰਪਾ ਕਰ। ਯਾਨੀ ਉਸ ਹੁਕਮ ਨੂੰ ਸਮਝੀਏ ਤੇ ਉਹਦੇ ਮੁਤਾਬਕ ਇਸ ਲਾਲਚ ਰੂਪੀ ਜਮਦੂਤ ਤੋਂ ਬਚਣ ਦੀ ਕੋਸ਼ਿਸ਼ ਕਰੀਏ।
ਤੂੰ ਦਾਤੋ ਹਮ ਜਾਚਕਾ ਹਰ ਦਰਸ਼ਨ ਦੀਜੈ। ਸਭ ਕੁਝ ਦੇਣ ਵਾਲਾ ਮਾਲਕਾ ਤੂੰ ਹੈ ਤੇ ਅਸੀਂ ਤੇ ਮੰਗਦੇ ਹਾਂ, ਤੇ ਇਹ ਕਿਰਪਾ ਵੀ ਫਿਰ ਸਾਡੇ ਉੱਤੇ ਤੁਸੀਂ ਕਰੋ ਕਿ ਆਪਣੇ ਦਰਸ਼ਨ ਦੇ ਦਿਓ, ਜਾਣੀ ਤੁਹਾਡੀ ਯਾਦ ਵੀ ਸਾਡੇ ਅੰਦਰ ਵਸੀ ਰਵੇ, ਅਸੀਂ ਤੁਹਾਨੂੰ ਹਾਜ਼ਰ ਨਾਜ਼ਰ ਸਮਝੀਏ, ਤਾਂ ਕਿ ਇਸ ਲਾਲਚ ਦੇ ਵਾਲੇ ਇਸ ਜਮਦੂਤ ਤੋਂ ਅਸੀਂ ਬਚ ਰਹੀਏ, ਇਸ ਲੋਭ ਵਾਲੇ ਜਮਦੂਤ ਤੋਂ ਅਸੀਂ ਬਚ ਰਹੀਏ। ਗੁਰੂ ਜੀ ਕਹਿੰਦੇ, ਗੁਰਮੁਖ ਨਾਮ ਧਿਆਈਐ ਮਨ ਮੰਦਰ ਭੀਜੈ ਰਹਾਉ। ਪਰ ਗੁਰੂ ਜੀ ਕਹਿੰਦੇ, ਜਿਹੜਾ ਬੰਦਾ ਗੁਰੂ ਦੀ ਮੱਤ ਲੈ ਕੇ ਪਰਮਾਤਮਾ ਦੀ ਸ਼ਰਨ ਪੈ ਜਾਂਦਾ ਨਾ, ਉਹਦਾ ਮਨ ਮੰਦਰ ਭਿੱਜ ਜਾਂਦਾ, ਯਾਨੀ ਉਹਦਾ ਮਨ ਪਰਮਾਤਮਾ ਦੀ ਯਾਦ ਵਿੱਚ ਗਿੱਝ ਜਾਂਦਾ ਹੈ ਤੇ ਫਿਰ ਉਹਨੂੰ ਇਹ ਮਾਇਕ ਫੁਰਨਾ ਨਹੀਂ ਆਉਂਦਾ। ਇਸ ਮਾਇਕ ਫੁਰਨੇ ਤੋਂ ਬਚਣ ਦਾ ਇਹ ਤਰੀਕਾ ਹੈ ਰਹਾਉ। ਇਹ ਰਹਾਉ ਦਾ ਬੰਦ ਹੈ। ਗੁਰੂ ਜੀ ਮੇਨ ਥੀਮ ਹੈ ਕੀ ਹੈ ਸਮਝਾਉਣਾ ਚਾਹੁੰਦੇ ਜੋ ਇਸ ਸ਼ਬਦ ਵਿੱਚ, ਉਹ ਇਹ ਬਣਿਆ ਕਿ ਲਾਲਚ ਇੱਕ ਐਸੀ ਬਿਮਾਰੀ ਹੈ ਜੋ ਸਾਨੂੰ ਆਤਮਿਕ ਤੌਰ ਤੇ ਮਾਰ ਦਿੰਦੀ ਹੈ। ਇਸ ਲੋਭ ਤੋਂ ਬਚਣ ਖਾਤਰ ਸਾਨੂੰ ਗੁਰੂ ਦੀ ਮੱਤ ਲੈਣੀ ਚਾਹੀਦੀ ਹੈ। ਗੁਰੂ ਦੀ ਮੱਤ ਲੈ ਕੇ ਜਿਹੜਾ ਵੀ ਪਰਮਾਤਮਾ ਦੀ ਸ਼ਰਨ ਲੈ ਲੈਂਦਾ ਨਾ, ਉਹ ਇਸ ਲਾਲਚ ਰੂਪੀ ਬਿਮਾਰੀ ਤੋਂ ਬਚ ਲੈਂਦਾ ਹੈ। ਮਾਇਕ ਫੁਰਨਾ ਉਹਦੇ ਫਿਰ ਅੰਦਰ ਆਉਂਦਾ ਨਹੀਂ, ਤੇ ਮਾਇਕ ਫੁਰਨਾ ਨਹੀਂ ਆਏਗਾ ਤੇ ਜੀਵਨ ਉੱਚਾ ਤੇ ਸੁੱਚਾ ਹੋਏਗਾ। ਆਓ ਹੁਣ ਅੱਗੇ ਇਸ ਵਿਚਾਰ ਨੂੰ ਤੋਰਦੇ ਚੱਲੀਏ, ਪੜ੍ਹਦੇ ਚੱਲੀਏ, ਸਮਝਦੇ ਚੱਲੀਏ, ਤਾਂ ਕਿ ਸਾਡੇ ਹਿਰਦੇ ਵਿੱਚ ਪੱਕਾ ਹੋ ਜੇ। ਗੁਰੂ ਜੀ ਕੁਝ ਉਦਾਹਰਨ ਵੀ ਦੇਣਗੇ ਸਮਝਾਉਣ ਵਾਸਤੇ। ਕੂੜਾ ਲਾਲਚ ਛੋਡੀਐ ਤੋ ਸਾਚ ਪਛਾਣੈ। ਇਹ ਭੈੜੇ ਲਾਲਚ ਨੂੰ ਛੱਡਣ ਨਾਲ ਹੀ ਪਰਮਾਤਮਾ ਨਾਲ ਸਾਂਝ ਪੈਂਦੀ ਹੈ, ਨਹੀਂ ਤੇ ਇਹ ਪੈਣ ਨਹੀਂ ਦਿੰਦਾ। ਗੁਰ ਕੈ ਸ਼ਬਦ ਸਮਾਈਐ ਪਰਮਾਰਥ ਜਾਣੇ। ਗੁਰੂ ਜੀ ਕਹਿੰਦੇ, ਪਰ ਅਸੀਂ ਇਸ ਨੂੰ ਛੱਡਾਂਗੇ ਕਿਵੇਂ? ਗੁਰ ਕੈ ਸ਼ਬਦ ਸਮਾਈਐ, ਗੁਰੂ ਦੇ ਸ਼ਬਦ ਵਿੱਚ ਸਮਾ ਜਾਈਏ ਤੇ ਇਹ ਲਾਲਚ ਆਪਣੇ ਆਪ ਘਟਦਾ ਜਾਏਗਾ, ਇਹ ਵੀ ਸਮਾਉਂਦਾ ਜਾਏਗਾ। ਮਾਇਕ ਫੁਰਨਾ ਪਰਮਾਰਥ ਜਾਣੈ। ਪਰਮਾਰਥ, ਪਰਮ ਅਰਥ, ਜਾਣੀ ਜੀਵਨ ਮਨੋਰਥ, ਜਿਹੜਾ ਸਾਡੇ ਜੀਵਨ ਦਾ ਸਭ ਤੋਂ ਉੱਚਾ ਮਨੋਰਥ ਹੈ, ਉਹਨੂੰ ਅਸੀਂ ਸਮਝ ਲਵਾਂਗੇ, ਉਹਨੂੰ ਜਾਣ ਲਵਾਂਗੇ, ਉਹਨੂੰ ਬੁੱਝ ਲਵਾਂਗੇ, ਇਹ ਗੁਰੂ ਦੇ ਰਾਹੀਂ ਹੋਏਗਾ। ਏ ਮਨ ਰਾਜਾ ਲੋਭੀਆ ਲਬ ਤੋਂ ਲੋਭਾਈ। ਪਰ ਇਹ ਮਨ ਹੈ ਜਿਹੜਾ, ਇਹ ਬੜਾ ਲੋਭੀ ਹੈ। ਤੇ ਇਹ ਹੈ ਕੌਣ? ਇਸ ਸਰੀਰ ਦਾ ਰਾਜਾ, ਕਿਉਂਕਿ ਇਹ ਸਰੀਰ ਇਸ ਮਨ ਦੇ ਆਖੇ ਲੱਗਦਾ ਹੈ ਤੇ ਇਹ ਹੁਣ ਲੋਭ ਵਿੱਚ ਫਸਿਆ ਹੋਇਆ ਤੇ ਹਮੇਸ਼ਾ ਹੀ ਮਾਇਆ ਦਾ ਲੋਭ ਕਰਦਾ ਹੈ। ਫਿਰ ਗੁਰੂ ਜੀ ਇਸ ਤੋਂ ਬਚੀਏ ਕਿਵੇਂ? ਆਪਣੇ ਅੰਦਰ ਤਰਕ ਵਿਤਰਕ ਵਿਚਾਰ ਚੱਲਦੇ ਰਹਿਣੇ ਚਾਹੀਦੇ ਨੇ, ਤਾਂ ਗੁਰਬਾਣੀ ਸਮਝ ਵਿੱਚ ਆਏਗੀ। ਗੁਰਮੁਖ ਲੋਭ ਨਿਵਾਰੀਐ ਹਰ ਸਿਉ ਬਣ ਆਈ। ਗੁਰੂ ਦੀ ਮੱਤ ਲੈ ਲਈਏ। ਗੁਰੂ ਜੀ ਕਹਿੰਦੇ ਜਿਹੜਾ ਵੀ ਗੁਰੂ ਦੀ ਮੱਤ ਲੈ ਲੈਂਦਾ ਹੈ, ਉਹਦੀ ਪਰਮਾਤਮਾ ਨਾਲ ਸਾਂਝ ਪੈ ਜਾਂਦੀ ਹੈ ਤੇ ਉਹ ਲਾਲਚ ਤੋਂ ਬਚ ਲੈਂਦਾ। ਕਿਉਂਕਿ ਇਹ ਜਿਹੜੇ ਪੰਜ ਵੇਗ ਨੇ ਨਾ, ਇਹ ਵੀ ਉਸ ਮਾਲਕ ਦੀਆਂ ਸ਼ਕਤੀਆਂ ਨੇ ਨਾ। ਅਸੀਂ ਨਹੀਂ ਬਚ ਸਕਦੇ ਇਹਨਾਂ ਤੋਂ, ਸਾਨੂੰ ਮਾਲਕ ਹੀ ਬਚਾਏਗਾ। ਪਰ ਮਾਲਕ ਨਾਲ ਜੁੜਨ ਵਾਸਤੇ ਕੀ ਕਰਨਾ ਪਏਗਾ? ਗੁਰੂ ਦੀ ਮੱਤ ਲੈਣੀ ਪਏਗੀ। ਗੁਰੂ ਦੀ ਮੱਤ ਲਈਏ, ਗੁਰੂ ਜੀ ਨਾਲ ਜੁੜੀਏ ਤਾਂ ਕਿ ਸਾਨੂੰ ਸਮਝ ਆਵੇ। ਕੱਲਰ ਖੇਤੀ ਬੀਜੀਏ ਕਿਉ ਲਾਹਾ ਪਾਵੈ। ਕੋਈ ਬੰਦਾ ਕਲਰਾਠੀ ਧਰਤੀ ਵਿੱਚ ਫਸਲ ਬੀਜ ਕੇ ਬੈਠ ਜਾਏ ਤੇ ਭਲਾ ਉਹ ਲਾਹਾ ਖੱਟ ਸਕਦਾ? ਕੋਈ ਲਾਹਾ ਉਹਨੂੰ ਨਹੀਂ ਮਿਲੇਗਾ, ਕਿਉਂਕਿ ਕਲਰ ਵਿੱਚ ਖੇਤੀ ਹੁੰਦੀ ਨਹੀਂ। ਅੱਜ ਖੈਰ ਸਿਸਟਮ ਬਦਲ ਗਿਆ, ਉਸ ਕਲਰ ਵਾਲੀ ਜ਼ਮੀਨ ਨੂੰ ਸੁਧਾਰ ਲਿਆ ਜਾਂਦਾ ਹੈ, ਕਲਰਾਠੀ ਜ਼ਮੀਨ ਨੂੰ ਸੁਧਾਰ ਕੇ ਉਹਦੇ ਵਿੱਚ ਖੇਤੀ ਕੀਤੀ ਜਾਂਦੀ ਹੈ। ਪਰ ਇੱਕ ਸਮਾਂ ਸੀ ਕਿ ਜਦੋਂ ਬਾਰਿਸ਼ਾਂ ਦੇ ਉੱਤੇ ਖੇਤੀ ਨਿਰਭਰ ਸੀ ਸਾਰੀ, ਉਦੋਂ ਇਸ ਨੂੰ ਨਹੀਂ ਕੀ ਸੀ ਕੀਤਾ ਜਾ ਸਕਦਾ। ਸੋ ਗੁਰੂ ਜੀ ਕਹਿੰਦੇ ਕਲਰ ਵਿੱਚ ਖੇਤੀ ਬੀਜਣ ਦਾ ਕੋਈ ਲਾਭ ਨਹੀਂ। ਜਾਣੀ ਜੇ ਸਾਡੇ ਅੰਦਰ ਪਰਮਾਤਮਾ ਦੇ ਨਾਮ ਦੀ, ਗੁਰੂ ਦੇ ਗਿਆਨ ਦੀ ਕੋਈ ਚਿਣਗ ਨਹੀਂ ਹੈ, ਤੇ ਫਿਰ ਭਾਵੇਂ ਅਸੀਂ ਕਿੰਨਾ ਹੀ ਕੁਝ ਕਰੀ ਜਾਈਏ, ਕੁਝ ਹੀ ਬੀਜੀ ਜਾਈਏ, ਹਰਾ ਨਹੀਂ ਹੋਏਗਾ। ਮਨਮੁਖ ਸੱਚ ਨ ਭੀਜੀ ਕੂੜ ਕੂੜ ਗੜਾਵੈ। ਗੁਰੂ ਜੀ ਕਹਿੰਦੇ ਜਿਹੜਾ ਮਨ ਦੇ ਪਿੱਛੇ ਤੁਰਦਾ, ਉਹਦੇ ਅੰਦਰ ਕੂੜ ਨਾਲ ਜੁੜਿਆ ਹੋਇਆ ਉਹ, ਤੇ ਕੂੜ ਫਿਰ ਕੂੜ 'ਚ ਹੀ ਹੋਰ ਸਮਾ ਸਕਦਾ ਹੈ, ਕੂੜ ਸੱਚ 'ਚ ਨਹੀਂ ਸਮਾ ਸਕਦਾ। ਪਰਮਾਤਮਾ ਸੱਚ ਹੈ ਤੇ ਇਹ ਸੰਸਾਰਕ ਪਸਾਰਾ ਕੂੜ ਹੈ। ਕੂੜ ਕੂੜ 'ਚ ਸਮਾ ਸਕਦਾ ਹੈ, ਕੂੜ ਸੱਚ 'ਚ ਨਹੀਂ ਸਮਾ ਸਕਦਾ। ਜਾਣੀ ਫਿਰ ਉਸ ਬੰਦੇ ਦੇ ਅੰਦਰ ਹੋਰ ਕੂੜ ਰਲ ਜਾਂਦਾ, ਹੋਰ ਰਲੀ ਜਾਂਦਾ ਹੈ। ਲਾਲਚ ਛੋਡੋ ਅੰਧਿਓ, ਲਾਲਚ ਦੁੱਖ ਭਾਰੀ। ਗੁਰੂ ਜੀ ਕਹਿੰਦੇ ਐ ਅਗਿਆਨੀ ਮਨੁੱਖ, ਮਾਇਆ ਵਿੱਚ ਅੰਨ੍ਹਾ ਹੋਇਆ ਪਿਆ ਹੈ, ਇਹਦਾ ਲਾਲਚ ਛੱਡ ਦੇ। ਤੇ ਲਾਲਚ 'ਚ ਹੀ ਤੈਨੂੰ ਦੁੱਖ ਆਈ ਜਾਂਦੇ ਆ ਸਾਰੇ। ਸਭ ਤੋਂ ਭਾਰਾ ਦੁੱਖ ਲਾਲਚ ਹੀ ਹੈ। ਇਹ ਲਾਲਚ ਕਰਕੇ ਹੀ ਤੂੰ ਮਾਰ ਖਾ ਰਿਹਾ, ਤਾਂਹੀਓ ਸਾਰੇ ਦੁੱਖ ਖੜੇ ਹੋ ਰਹੇ ਆ। ਸਾਚੋ ਸਾਹਿਬ ਮਨ ਵਸੈ ਹਉਮੈ ਵਿਖ ਮਾਰੀ।
ਪਰ ਗੁਰੂ ਜੀ ਕਹਿੰਦੇ ਹੋਏਗਾ ਕਿਵੇਂ? ਜਿਹੜਾ ਵੀ ਮਨੁੱਖ ਲਾਲਚ ਦੀ ਥਾਂ ਤੇ ਪਰਮਾਤਮਾ ਦੀ ਯਾਦ ਨੂੰ ਵਸਾ ਲਏਗਾ, ਅਕਾਲ ਪੁਰਖ ਵਾਹਿਗੁਰੂ ਨਾਲ ਜੁੜ ਜਾਏਗਾ, ਉਹਦੇ ਅੰਦਰੋਂ ਫਿਰ ਇਹ ਸਵਾਰਥੀ ਜੀਵਨ ਸਭ ਖਤਮ ਹੋ ਜਾਏਗਾ। ਹੁਣ ਇਹ ਲਾਲਚ ਕਾਹਦੇ ਕਰਕੇ ਹੈ? ਮਾਇਆ ਦਾ ਫੁਰਨਾ ਕਾਹਦੇ ਕਰਕੇ ਆਉਂਦਾ? ਮੈਂ ਮੇਰੀ ਕਰਕੇ। ਲਾਲਚ ਜਿਹੜਾ ਸਾਡਾ ਆਪਣੇ ਸਵਾਰਥ ਨੇ ਉਹਨਾਂ ਕਰਕੇ। ਤੇ ਜਦੋਂ ਇਹ ਸਵਾਰਥ ਮੁੱਕ ਜਾਣਗੇ ਜਿਹੜੇ ਕਿ ਸਾਡੇ ਆਤਮਿਕ ਜੀਵਨ ਨੂੰ ਮਾਰਦੇ ਹੈ, ਤੇ ਫਿਰ ਉਹ ਮਾਲਕ ਦਾ ਅੰਦਰ ਵਸ ਜਾਏਗਾ, ਲਾਲਚ ਤੋਂ ਖਹਿੜਾ ਛੁੱਟ ਜਾਏਗਾ। ਦੁਵਿਧਾ ਛੋੜ ਕੁਆਟੜੀ ਮੁਸ ਹੋਂਗੇ ਭਾਈ, ਮੁਸ ਹੋਂਗੇ ਭਾਈ। ਗੁਰੂ ਜੀ ਕਹਿੰਦੇ ਲੁੱਟੇ ਜਾਓਗੇ, ਇਹ ਤੇਰਾ ਆਤਮਿਕ ਜੀਵਨ ਲੁੱਟਿਆ ਜਾਏਗਾ। ਇਸ ਕਰਕੇ ਤੂੰ ਦੁਵਿਧਾ ਛੋੜ ਕੁਆਟੜੀ। ਕੁਆਟੜੀ ਦਾ ਮਤਲਬ ਹੈ ਗਲਤ ਰਾਹ, ਬਾਟ ਰਾਹ, ਕੁਵਾਟ, ਗਲਤ ਰਾਹ। ਇਸ ਗਲਤ ਰਾਹ ਨੂੰ ਛੱਡ ਦੇ ਤੇ ਦੁਵਿਧਾ ਛੱਡ ਦੇ। ਦੁਵਿਧਾ ਕੀ ਹੈ? ਅਸੀਂ ਮਾਇਆ ਦੇ ਫੁਰਨੇ ਪਿੱਛੇ ਲੱਗੇ ਹੋਏ ਹਾਂ, ਮਾਲਕ ਨੂੰ ਭੁੱਲੇ ਪਿੱਛੇ ਹਾਂ। ਤੇ ਮਾਲਕ ਨੂੰ ਯਾਦ ਕਰੀਏ ਤੇ ਮਾਇਆ ਦੇ ਫੁਰਨੇ ਨੂੰ ਛੱਡ ਦਈਏ, ਇਹ ਦਵੈਤ ਛੱਡਣੀ ਹੈ। ਅਹਨਿਸ ਨਾਮ ਸਲਾਹੀਏ ਸਤਿਗੁਰ ਸਰਣਾਈ। ਹਮੇਸ਼ਾ ਉਸ ਮਾਲਕ ਨੂੰ ਯਾਦ ਰੱਖੀਏ। ਦੇਖੋ ਗੁਰੂ ਜੀ ਵਾਰ-ਵਾਰ ਹਮੇਸ਼ਾ 24 ਘੰਟੇ ਅਨਦਿਨ ਹਰ ਰੋਜ਼, ਸਾਡੀ ਪੰਜਾਬੀ ਦੀ ਬੋਲੀ ਵਿੱਚ 12 ਮਹੀਨੇ 30 ਦਿਨ ਪਰਮਾਤਮਾ ਨੂੰ ਯਾਦ ਰੱਖਣਾ ਹੈ। ਇਹ ਮਿਲੇਗਾ ਕਿੱਥੋਂ? ਯਾਦ ਕਿੱਥੋਂ ਪੈਦਾ ਹੋਏਗੀ ਅੰਦਰ? ਸਤਿਗੁਰ ਸਰਣਾਈ, ਪੂਰੇ ਗੁਰੂ ਦੀ ਸ਼ਰਨ ਲੈਣੀ ਹੈ, ਸ਼ਬਦ ਗੁਰੂ ਦੀ ਸ਼ਰਨ ਲੈਣੀ ਹੈ, ਗੁਰਬਾਣੀ ਦੇ ਉਪਦੇਸ਼ ਨੂੰ ਗ੍ਰਹਿਣ ਕਰਨਾ ਹੈ। ਜੇ ਅਸੀਂ ਬਾਣੀ ਦੇ ਉਪਦੇਸ਼ ਨੂੰ ਗ੍ਰਹਿਣ ਹੀ ਨਹੀਂ ਕਰ ਰਹੇ ਨਾ, ਫਿਰ ਸਾਡਾ ਕੁਝ ਵੀ ਨਹੀਂ ਬਣਨਾ। ਕਿਉਂ? ਫਿਰ ਤੇ ਅਸੀਂ ਉਹੀ ਮਾਇਆਵੀ ਫੁਰਨਿਆਂ ਵਿੱਚ ਲੱਗੇ ਹਾਂ। ਮਾਇਆਵੀ ਫੁਰਨਿਆਂ ਕਰਕੇ ਅਸੀਂ ਧਾਰਮਿਕ ਸਥਾਨਾਂ ਤੇ ਆਉਂਦੇ ਹਾਂ, ਉਹ ਵੀ ਸਾਡੇ ਅੰਦਰ ਮਾਇਕ ਫੁਰਨੇ ਨੇ ਤਾਂ ਅਸੀਂ ਤੁਰੇ ਆਉਂਦੇ ਹਾਂ। ਸੋ ਗੁਰੂ ਜੀ ਕਹਿੰਦੇ ਮਨਮੁਖ ਹੈ ਨਾ ਜਿਹੜਾ, ਉਹਦੇ ਤੇ ਕੋਈ ਅਸਰ ਨਹੀਂ ਹੋਣਾ। ਕਿਵੇਂ? ਇੱਕ ਉਦਾਹਰਨ ਦਿੰਦੇ ਇੱਥੇ ਗੁਰੂ ਜੀ ਪੱਥਰ ਦਾ। ਦੇਖੋ ਹੁਣ ਇੱਕ ਪੱਥਰ ਹੈ, ਉਹਨੂੰ ਆਪਾਂ ਪਾਣੀ ਵਿੱਚ ਰੱਖ ਦਈਏ, ਭਾਵੇਂ ਸਾਲ ਭਰ ਰੱਖੀ ਰੱਖੀਏ, ਭਾਵੇਂ 6 ਮਹੀਨੇ ਰੱਖੀਏ, ਉਹ ਅੰਦਰੋਂ ਥੋੜ੍ਹੀ ਭਿੱਜਦਾ। ਇਸ ਤਰ੍ਹਾਂ ਜਿਹੜਾ ਆਪਣੇ ਮਨਮੁਖ ਕੌਣ ਹੈ? ਜਿਹੜਾ ਆਪਣੀ ਮਾਨਤਾ ਲੈ ਕੇ ਗੁਰੂ ਕੋਲੇ ਆਉਂਦਾ ਹੈ। ਮਨਮੁਖ ਕੌਣ ਹੈ? ਜਿਹੜਾ ਆਪਣੀਆਂ ਮਾਨਤਾਵਾਂ ਬਣਾ ਕੇ ਗੁਰੂ ਕੋਲੇ ਆਉਂਦਾ ਹੈ, ਉਹਦੇ ਉੱਤੇ ਕੋਈ ਅਸਰ ਨਹੀਂ ਹੁੰਦਾ। ਗੁਰੂ ਜੀ ਕਹਿੰਦੇ ਮਨਮੁਖ ਪੱਥਰ ਸੈਲ ਹੈ, ਸੈਲ ਦਾ ਮਤਲਬ ਕਰੜਾ ਚਟੀਲਾ ਪੱਥਰ, ਧ੍ਰਿਗ ਜੀਵਨ ਫਿੱਕਾ, ਉਹਦਾ ਜੀਵਨ ਫਿੱਕਾ ਹੀ ਰਹੇਗਾ। ਜਿਵੇਂ ਪੱਥਰ ਪਾਣੀ ਵਿੱਚ ਨਹੀਂ ਨਾ ਭੱਜਦਾ, ਭਿੱਜਦਾ, ਇਸ ਤਰ੍ਹਾਂ ਹੀ ਬੰਦੇ ਦਾ ਮਨ ਜਿਹੜਾ ਆਪਣੀਆਂ ਮਾਨਤਾਵਾਂ ਲੈ ਕੇ ਆ ਗਿਆ, ਉਹ ਗੁਰੂ ਦੀ ਗੱਲ ਮੰਨਦੇ ਨਹੀਂ। ਉਹ ਕਹਿੰਦਾ ਨਹੀਂ, ਇਸ ਤਰ੍ਹਾਂ ਹੋਣਾ ਚਾਹੀਦਾ।
ਜਲ ਮੇ ਕੇਤਾ ਰਾਖੀਏ ਅਬ ਅੰਤਰ ਸੂਕਾ। ਐਸੇ ਪੱਥਰ ਨੂੰ ਫਿਰ ਜਲ ਵਿੱਚ ਕਿੰਨੀ ਦੇਰ ਰੱਖੀ ਰੱਖੀਏ, ਅੰਦਰੋਂ ਨਹੀਂ ਭਿੱਜਦਾ। ਇਸ ਤਰ੍ਹਾਂ ਜਿਹੜਾ ਮਨਮੁਖ ਬੰਦਾ ਹੈ, ਆਪਣੀਆਂ ਮਾਨਤਾਵਾਂ ਲੈ ਕੇ ਗੁਰੂ ਦੇ ਅੱਗੇ ਆਉਂਦਾ ਜਾਂ ਪਰਮਾਤਮਾ ਨੂੰ ਜਾਣਨ ਦੀ ਕੋਸ਼ਿਸ਼ ਕਰਦਾ, ਮਾਨਤਾਵਾਂ ਆਪਣੀਆਂ ਮੂਹਰੇ ਰੱਖਦਾ, ਉਹਨੂੰ ਫਿਰ ਗਿਆਨ ਨਹੀਂ ਆਉਂਦਾ। ਗੁਰੂ ਜੀ ਕਹਿੰਦੇ ਉਹ ਅੰਦਰੋਂ ਭਿੱਜਦਾ ਨਹੀਂ। ਹਰ ਕਾ ਨਾਮ ਨਿਧਾਨ ਹੈ, ਕਿੱਥੋਂ ਮਿਲੇਗਾ ਗੁਰੂ ਜੀ? ਦੇਖੋ, ਸਵਾਲ ਪੈਦਾ ਕਰ ਲਓ ਆਪਣੇ ਅੰਦਰ ਉਸੇ ਟਾਈਮ ਹੀ, ਜਦੋਂ ਬਾਣੀ ਪੜ੍ਹਦੇ ਹੋ ਨਾ, ਸਵਾਲ ਜਵਾਬ ਵਿਚਾਰ ਬਾਣੀ ਦੇ ਨਾਲ ਜੁੜਿਆ ਹੋਣਾ ਚਾਹੀਦਾ ਹੈਗਾ। ਹਰ ਕਾ ਨਾਮ ਨਿਧਾਨ ਹੈ, ਗੁਰੂ ਦੀ ਪਰਮਾਤਮਾ ਦੀ ਯਾਦ ਹਮੇਸ਼ਾ ਰੱਖਣੀ, ਇਹ ਸਭ ਤੋਂ ਵੱਡਾ ਖਜ਼ਾਨਾ ਹੈ। ਫਿਰ ਗੁਰੂ ਜੀ ਮਿਲੇਗਾ ਕਿੱਥੋਂ? ਪੂਰੇ ਗੁਰ ਦੀਆ, ਜਿਸ ਮਨੁੱਖ ਨੂੰ ਪੂਰਾ ਗੁਰੂ ਬਖਸ਼ ਦੇਵੇ, ਇਹ ਖਜ਼ਾਨਾ। ਹਰ ਕਾ ਨਾਮ ਨਿਧਾਨ, ਸਭ ਤੋਂ ਵੱਡਾ ਖਜ਼ਾਨਾ ਪਰਮਾਤਮਾ ਦੀ ਯਾਦ ਹੈ। ਉਹਦੀ ਹੋਂਦ ਨੂੰ ਮੰਨਣਾ ਹੈ, ਹਮੇਸ਼ਾ ਯਾਦ ਵਿੱਚ ਰੱਖਣਾ ਹੈ। ਤੇ ਉਹ ਜਿਹੜਾ ਯਾਦ ਰੱਖੇਗਾ ਨਾ, ਉਹਨੂੰ ਫਿਰ ਇਹ ਸਮਝ ਵਿੱਚ ਆਏਗਾ, ਉਹਨੂੰ ਇਹ ਗੱਲ ਸਮਝ ਵਿੱਚ ਆਏਗੀ। ਸੋ ਇੱਥੇ ਗੁਰੂ ਜੀ ਗੱਲ ਸਾਰੀ ਲਾਲਚ ਦੀ ਕਰ ਰਹੇ ਹੈ ਕਿ ਜਿੰਨਾ ਬੰਦਾ ਲਾਲਚ ਵਿੱਚ ਫਸਿਆ ਹੋਇਆ ਹੈ, ਉਨੀ ਦੇਰ ਤੱਕ ਉਹਨੂੰ ਕੁਝ ਸਮਝ ਨਹੀਂ ਆਉਂਦਾ, ਕਿਉਂ ਆਪਣੀਆਂ ਮਾਨਤਾਵਾਂ ਉਹਨੇ ਬਣਾਈਆਂ ਹੋਈਆਂ ਨੇ, ਕਠੋਰ ਮਨ ਉਹ ਬਣਿਆ ਹੋਇਆ, ਉਹ ਆਪਣੀ ਮਾਨਤਾ ਨੂੰ, ਮਨਮੁਖਤਾਈ ਨੂੰ ਸਿੱਧ ਕਰਨਾ ਚਾਹੁੰਦਾ ਹੈ, ਉਹਦੇ ਅੰਦਰ ਗਿਆਨ ਨਹੀਂ ਆਉਂਦਾ। ਤੇ ਉਹਨੂੰ ਕਿੰਨੀ ਦੇਰ ਭਾਵੇਂ ਗਿਆਨ ਵਿੱਚ ਗਿਆਨ ਦੇਈ ਜਾਈਏ, ਪਰ ਉਹਨੂੰ ਗਿਆਨ ਨਹੀਂ ਆਉਂਦਾ। ਤੋ ਗੁਰੂ ਜੀ ਕਹਿੰਦੇ ਹਰ ਕਾ ਨਾਮ ਨਿਧਾਨ ਹੈ ਪੂਰੇ ਗੁਰ ਦੀਆ, ਜਿਸ ਮਨੁੱਖ ਨੂੰ ਪੂਰੇ ਗੁਰੂ ਜੀ ਪਰਮਾਤਮਾ ਦੀ ਯਾਦ ਬਖਸ਼ ਦਿੰਦੇ ਹੈ। ਨਾਨਕ ਨਾਮ ਨ ਬਿਸਰੈ ਮਤ ਅੰਮ੍ਰਿਤ ਪੀਆ, ਉਸ ਨੂੰ ਫਿਰ ਕਦੇ ਇਹ ਨਾਮ ਪਰਮਾਤਮਾ ਦੀ ਹੋਂਦ, ਇਹ ਰਸ ਹਮੇਸ਼ਾ ਉਹ ਪੀਂਦਾ ਰਹਿੰਦਾ ਤੇ ਕਦੇ ਵੀ ਉਸ ਨੂੰ ਭੁੱਲਦਾ ਨਹੀਂ, ਜਿਸ ਨੂੰ ਗੁਰੂ ਜੀ ਕਿਰਪਾ ਕਰਕੇ ਇਹ ਨਾਮ ਬਖਸ਼ਿਸ਼ ਕਰ ਦੇਣ। ਸੋ ਇਸ ਤਰ੍ਹਾਂ ਆਪਾਂ ਬਾਣੀ ਨੂੰ ਪੜ੍ਹੀਏ, ਸਮਝੀਏ। ਅੱਜ ਦੀ ਜੋ ਅਸ਼ਟਪਦੀ ਹੈ, ਇਹ ਸਾਨੂੰ ਲਾਲਚ ਛੱਡਣ ਦੀ ਪ੍ਰੇਰਣਾ ਕਰਦੀ ਹੈ। ਅਸੀਂ ਬਾਣੀ ਪੜ੍ਹਾਂਗੇ, ਬਾਣੀ ਨੂੰ ਸਮਝਾਂਗੇ, ਹਿਰਦੇ ਵਿੱਚ ਵਸਾਵਾਂਗੇ, ਸਾਨੂੰ ਇਹਨਾਂ ਚੀਜ਼ਾਂ ਦਾ ਗਿਆਨ ਆਏਗਾ ਤੇ ਇਸ ਗਿਆਨ ਨੂੰ ਲੈਣ ਵਾਸਤੇ ਸਾਨੂੰ ਗੁਰਬਾਣੀ ਨਾਲ ਜੁੜਨਾ ਪਏਗਾ। ਅਸੀਂ ਗੁਰਬਾਣੀ ਆਪ ਪੜ੍ਹੀਏ, ਆਪਣੇ ਵਾਸਤੇ ਪੜ੍ਹੀਏ, ਵਾਰ-ਵਾਰ ਪੜ੍ਹੀਏ, ਵਿਚਾਰ ਕੇ ਪੜ੍ਹੀਏ, ਤਾਂ ਕਿ ਸਾਨੂੰ ਸਮਝ ਵਿੱਚ ਆ ਜਾਏ। ਸੋ ਇਹ ਆਪਾਂ ਲਗਾਤਾਰ ਇਹ ਜਿਹੜਾ ਸਿਸਟਮ ਹੈ ਇਹਨੂੰ ਲਗਾਤਾਰ ਕਰਨਾ।